ਹੈਲੋ ਬਾਬਿਓ, ਕੀ ਹਾਲ ਚਾਲ ਨੇ ਬਾਬਿਓ? Good morning. ਅੱਜ ਬਾਬਿਓ ਵਲੌਗ ਇੱਥੇ ਸਟਾਰਟ ਹੋ ਰਿਹਾ ਅੱਜ ਆਪਣੇ ਬੀੜ ਚ ਬਾਬਿਓ। ਇੱਥੇ ਗਊਆਂ ਨੂੰ ਆਪਾਂ ਪੱਠੇ ਪਾਣ ਆਏ ਬਾਬੇ, ਪਿੱਛੇ ਰੇਹੜੀ ਭਰ ਕੇ ਆ ਰਹੀ ਆ ਬਾਬੇ ਆਪਣੀ। ਗਊ ਦਾਨ ਮਹਾ ਕਲਿਆਣ ਬਾਬਿਓ, ਦਾਨ ਕਰਿਆ ਕਰੋ ਗਊਆਂ ਨੂੰ, ਸੇਵਾ ਕਰਿਆ ਕਰੋ ਬਾਬਿਓ। ਓ ਬਾਬਿਓ, ਠੀਕ ਹੋ? ਉਹ ਆ ਗਈ ਰੇਹੜੀ ਬਾਬੇ ਆਪਣੀ, ਗੇਟ ਖੋਲ ਮਲਿੰਗੇ। ਰੋਕ ਲੈ। ਆਪਣੇ ਜੰਗਲ ਵਿੱਚ ਇੱਥੇ ਗਊਆਂ ਦੀ ਸੇਵਾ ਕਰਦੇ ਆ ਬਾਬੇ ਅੱਜ। ਬਾਬੇ, ਗੁੜ ਲਿਆਂਦਾ, ਦਾਣਾ, ਚਾਰਾ ਗਊਆਂ ਵਾਸਤੇ। ਅੱਜ ਸੇਵਾ, ਸਾਰਾ ਦਿਨ ਸੇਵਾ ਤੇ ਲੰਘਿਆ ਬਾਬਿਓ। ਸਮਾਣਾ ਜੈ ਕਿਸਾਨ ਵਾਲਿਆਂ ਵੱਲੋਂ ਸੇਵਾ ਚੱਲ ਰਹੀ ਆ ਬਾਬੇ ਅੱਜ ਗਊਆਂ ਵਾਸਤੇ। ਦੇਖੋ ਗੁੜ, ਚਾਰਾ, ਦਾਣਾ ਬਾਬਿਓ। ਡੰਡਾ ਲਓ ਬਾਬੇ, ਮਾੜਾ ਡੰਡਾ ਲੈ ਕੇ ਸਾਈਡ ਤੇ ਕਰੋ ਬਾਬਿਓ, ਮਾੜਾ ਜਿਹਾ ਖੋਲੋ ਥੱਲੇ ਰੱਸੀ ਰੁੱਸੀ ਬਾਬਿਓ। ਇੱਧਰ ਬੱਲੀ ਡਾਉਨ ਦੇ ਮਲਿੰਗੇ ਜੀ ਲੱਗ ਰਹੇ ਨੇ ਆਪਣੇ ਸਮਾਣੇ ਤੋਂ ਬਈ, ਚਾਰੇ ਦੀ ਸੇਵਾ ਆਈ ਆ। ਖਿੱਚੀ ਰੱਖੋ ਕੰਮ ਬਾਬਿਓ, ਦਾਨ ਕਰਿਆ ਕਰੋ ਬਾਬਿਓ, ਦਾਨ, ਗਊ ਦਾਨ ਮਹਾ ਕਲਿਆਣ। ਦੇਖੋ ਉਹ ਜੰਗਲ ਜਿਹਾ ਬਾਬੇ ਸੁੱਕ ਗਿਆ, ਜੰਗਲ 'ਚ ਕੁਛ ਨਹੀਂ ਰਿਹਾ ਬਾਬੇ ਹੁਣ, ਦਰਖਤ ਵੀ ਦੇਖੋ ਕੁਛ ਵੀ ਨਹੀਂ, ਜਮੀ ਖਤਮ ਹੋ ਗਿਆ ਜੰਗਲ ਹੁਣ।
ਮੀਂਹ ਪਊਗਾ ਤੇ ਜੰਗਲ ਫੇਰ ਆਪਣਾ ਵਧੀਆ ਤਿਆਰ ਹੋ ਜਾਊਗਾ।
ਬਸ ਸੇਵਾ ਕਰੋ ਬਾਬੇ, ਸੇਵਾ, ਚਾਰਾ ਜਿੰਨਾ ਤੋਂ ਵੱਧ ਤੋਂ ਵੱਧ ਚਾਰਾ ਲਿਆ ਕਰੋ ਬਾਬੇ। ਤੁਹਾਨੂੰ ਅੱਗੇ ਦਿਖਾਉਂਦੇ ਹਜੇ ਬਹੁਤ ਆਪਣੀ ਗਊ ਬਹੁਤ ਨੇ ਬਾਬਿਓ। ਲਓ ਬਾਬਿਓ, ਗੁੜ ਦੀ ਸੇਵਾ ਵੀ ਚੱਲ ਰਹੀ ਹੈ ਨਾਲ ਨਾਲ।
ਲੈ ਆ ਫੜ, ਕੀ ਨਾਮ ਆ ਰਮੇਸ਼, ਲੈ ਪਾ ਅੱਧੀ ਪਾ ਦੀ, ਅੱਧੀ ਪੇਟੀ।
ਹਾਂ।
ਹੌਲੀ ਹੌਲੀ।
ਹੌਲੀ ਹੌਲੀ ਪਾ ਦੇ, ਪਾ ਦੇ। ਹਟ।
ਮਿਲੇਂਗੇ ਇਹਨੂੰ ਬਿੰਦਰ ਨੂੰ ਡਾਂਗ ਫੜਾ, ਤੇਰੇ ਕਹਿੰਦਾ ਕੁਛ ਨਹੀਂ ਹੈਗਾ।
ਹਟ ਜਾ।
ਹਟ, ਐ ਕੁਛ ਨਹੀਂ।
ਬਾਬਿਓ, ਸੇਵਾ ਕਰਨ ਆਇਆ ਹਾਂ ਬਾਬੇ, ਆਹ ਆਪਣੇ ਪੀਏ ਜੀ ਦੇਖੋ, ਤੁਹਾਨੂੰ ਪਤਾ ਹੈ। ਇੱਧਰ ਬਾਈ ਸਮਾਣੇ ਤੋਂ ਪਹੁੰਚਿਆ ਹੋਇਆ, ਜੈ ਕਿਸਾਨ ਨੇ ਭੇਜਿਆ ਹੋਇਆ ਬਾਈ। ਇੱਧਰ ਬੱਲੀ ਵੀ ਸਮਾਣੇ ਲੱਗਿਆ ਬਾਈ ਜਾਂਦੇ ਬਾਈ, ਬਹੁਤ ਸੇਵਾ ਬਾਬੇ ਨੇ ਲਾਈ ਅੱਜ, ਸਭ ਸੇਵਾ ਕਰਦੇ ਬਾਬੇ। ਹੁਣ ਅੱਗੇ ਚੱਲੇ ਆ ਬਾਬੇ, ਅੱਗੇ ਸ਼ੈੱਡ ਜਿਹੜੀ ਗਊਸ਼ਾਲਾ ਤਿਆਰ ਹੋਈ ਸੀ ਆਪਣੀ, ਉਹ ਕੰਮ ਵਿਚਾਲੇ ਰਹਿ ਗਏ ਸੀ ਬਾਬੇ। ਹੁਣ ਉੱਥੇ ਪਾ ਕੇ ਆਨੇ ਬਾਬੇ ਅੱਧਾ ਕੁ ਚਾਰਾ, ਗਊਆਂ ਉੱਧਰ ਵੀ ਬਹੁਤ ਨੇ। ਚੱਲਦੇ ਤੁਹਾਨੂੰ ਲੈ ਕੇ ਬਾਬੇ ਸ਼ੈੱਡ 'ਚ ਗਊਆਂ ਵਾਲੇ 'ਚ। ਬਾਬੇ, ਇਹ ਆਪਣੇ ਬੀੜ ਵਾਲਾ ਜੰਗਲ ਆ ਬਾਬੇ, ਉਹ ਜੰਗਲ ਖਤਮ ਹੋ ਗਿਆ ਬਾਬੇ, ਹੁਣ ਤਾਂ ਬਹੁਤ ਸੁੱਕ ਗਿਆ ਸਾਰਾ ਬਾਬੇ ਜੰਗਲ। ਪਹਿਲਾਂ ਬਹੁਤ ਸੰਘਣਾ ਜੰਗਲ ਹੁੰਦਾ ਸੀ, ਹੁਣ ਤਾਂ ਦੇਖੋ ਕੁਛ ਨਹੀਂ ਰਿਹਾ ਬਾਬੇ ਉੱਥੇ, ਟਾਵੇਂ ਟਾਵੇਂ ਦਰਖਤ ਰਹਿ ਗਏ ਬਾਬੇ ਉਹ।
ਬਾਬੇ, ਸੰਘਣਾ ਹੋ ਜੂ ਮੀਂਹ ਪੈ ਕੇ।
ਸਰਕਾਰ ਨੂੰ ਬੇਨਤੀ ਹੈ ਬਾਬੇ, ਇੱਥੇ ਧਿਆਨ ਦੇਵੇ, ਦਰਖਤ ਵੱਧ ਤੋਂ ਵੱਧ ਲਾਵੇ ਬਾਬੇ। ਦਰਖਤ ਲਾਵਾਂਗੇ ਤਾਂ ਹੀ ਦੇਸ਼ ਖੁਸ਼ਹਾਲੀ ਹੋਊਗਾ ਬਾਬੇ। ਖਿੱਚੀ ਰੱਖੇਗਾ, ਦਰਖਤ ਵੱਧ ਤੋਂ ਵੱਧ ਲਾ ਦੇ ਬਾਬੇ। ਦੇਖੋ ਕਿੰਨੇ ਸੁੰਨੇ ਡੰਗਰ ਬਾਬੇ, ਇਹਨਾਂ ਨੂੰ ਚਾਰਾ ਪਾਣਾ ਹੈ ਬਾਬੇ ਗਊਆਂ ਨੂੰ। ਗਊਆਂ ਦਾ ਮਤਲਬ ਧਿਆਨ ਰੱਖਿਆ ਕਰੋ, ਗਊਆਂ ਦੀ ਸੇਵਾ ਕਰਿਆ ਕਰੋ ਬਾਬਿਓ। ਦੇਖੋ ਬਾਬੇ, ਸੁੰਨੇ ਡੰਗਰ ਕਿੰਨੇ ਨੇ ਬਾਬਿਓ, ਜੰਗਲ 'ਚ ਕੁਛ ਨਹੀਂ ਰਿਹਾ ਬਾਬੇ ਹੁਣ, ਸੁੰਨਾ ਜੰਗਲ ਦੇਖ ਲਓ ਕੀ ਹੈ ਇੱਥੇ ਖਾਣ ਨੂੰ ਤੁਹਾਡੇ ਸਾਹਮਣੇ ਬਾਬਿਓ। ਸੇਵਾ ਕਰਿਆ ਕਰੋ ਬਾਬੇ, ਸੇਵਾ। ਆਹ ਦੇਖੋ ਬਾਬਿਓ, ਗਿੱਦੜ ਨੇ ਬਾਬੇ, ਬੀੜ 'ਚ ਗਿੱਦੜ।
ਲੂੰਬੜੀ।
ਲੂੰਬੜੀ ਤਾਂ ਅੱਗੇ ਆਊਗੀ ਅਜੇ।
ਅੱਗੇ ਲੈ ਚੱਲਦੇ ਆਪਾਂ, ਤੁਹਾਨੂੰ ਦਿਖਾਨਾ ਤੁਹਾਨੂੰ ਸਾਰਾ ਬੀੜ ਅੱਜ।
ਦੇਖੋ, ਮੁਰਝਾਈ ਹੋਈ ਲੋ।
ਓ ਬਾਬਿਓ, ਗਊਆਂ ਬਾਬੇ ਸੇਵਾ ਕਰਨਾ ਅੱਜ ਗਊ ਦਾਨ ਮਹਾ ਕਲਿਆਣ ਬਾਬੇ। ਤੁਹਾਨੂੰ ਪਤਾ ਹੀ ਆਪਣੇ ਯਾਰ ਦੋਸਤ, ਤੁਹਾਨੂੰ ਪਤਾ ਪਿੱਛੇ ਆਪਣਾ ਬਾਈ ਰੇੜੀ ਲੈ ਕੇ ਆ ਰਿਹਾ ਹੈਗਾ। ਇੱਧਰ ਆਪਣੇ ਸ਼ੈੱਡ 'ਚ ਜਾ ਰਹੇ ਬਾਬੇ, ਹੁਣ ਸ਼ੈੱਡ 'ਚ ਚੱਲਦੇ ਆ, ਉੱਥੇ ਜਾ ਕੇ ਪਾਉਂਦੇ ਆ ਕੱਖ। ਜਿਹੜੇ ਚਾਰਾ ਥੋੜ੍ਹਾ ਕੁ ਥੱਲੇ ਰਹਿ ਗਏ, ਉੱਥੇ ਪਾਵਾਂਗੇ। ਕੁਛ ਆਪਾਂ ਪਿੱਛੇ ਪਾਇਆ ਬਾਬੇ, ਮਿਲਦਾ ਤੁਹਾਨੂੰ ਬਾਬੇ। ਬਾਬੇ ਸ਼ੈੱਡ 'ਚ ਆਏ ਸੀ ਹੁਣ ਆਪਾਂ ਚਾਰਾ ਪਾਣ ਗਊਆਂ ਨੂੰ। ਇੱਧਰੋਂ ਆ ਰਹੀਆਂ ਨੇ ਗਊਆਂ, ਦੇਖੋ ਪਿੱਛੇ ਰਹਿ ਗਈਆਂ ਸੀਗੀਆਂ। ਇੰਨੇ ਪਹਿਲਾਂ ਪਹਿਲਾਂ ਪਾ ਦਈਏ, ਫਿਰ ਇਹਨੂੰ ਤੰਗ ਕਰਦੇ ਨੇ ਨਾ, ਪਾਣ ਨਹੀਂ ਦਿੰਦੇ ਖੁਰਲੀਆਂ ਚਾਰਾ ਬਾਬੇ।
ਵੀ ਐ ਖਾਂਦੇ ਨੇ ਨਾ।
ਨਹੀਂ ਨਹੀਂ ਬਾਬੇ, ਇੱਧਰ ਹੀ ਖਾਣਗੇ ਬਾਬੇ ਬਸ। ਪਰਲੀ ਸਾਈਡ ਖੋਲੋ ਬਾਬੇ, ਇੱਥੇ ਹੀ ਪਾ ਦੋ, ਕੋਈ ਦੋ ਸਾਲ ਅੱਗੇ ਪਾ ਦੋ ਬਾਬੇ।
ਉਹ ਪਰਲੀ ਸਾਈਡ ਤਾਂ ਇੱਧਰ ਗੱਲ ਕਰ ਰਿਹਾ।
ਖਿੱਚੀ ਰੱਖੋ ਕੰਮ। ਆ ਗਈਆਂ ਗਊਆਂ ਦੇਖੋ, ਆ ਗਈਆਂ ਬਾਬੇ, ਆ ਗਈਆਂ।
ਓਏ ਆਟੇ ਦੀ ਥੈਲੀ ਕੱਢ ਬਾਬੇ ਛੇਤੀ।
ਆਓ ਆ ਰਹੀਆਂ ਬਾਬੇ। ਆ ਬਾਬੇ ਬੋਰ ਲੱਗਿਆ ਹੋਇਆ ਬੀੜ 'ਚ ਗਊਆਂ ਵਾਸਤੇ, ਪਾਣੀ ਪੂਣੀ ਪਿਲਾਉਣ ਵਾਸਤੇ ਬਾਬਿਓ। ਪਾ ਦੋ ਬਾਬੇ, ਪਾ ਦੋ।
Pendu, ਆ ਲੈ ਉਰੀ ਮਾੜਾ ਕੱਢੀ ਬਾਈ।
ਸ਼ਾਬਾ ਮੁੰਡੇ ਸ਼ਾਬਾ। ਖਿੱਚ ਬਾਈ ਕਾਲੂ, ਬਹੁਤ ਖਿੱਚ ਪਹਿਲੋ।
ਹੱਥ ਪਾਈ ਮੇਰਾ।
ਸਾਰੇ ਪਾਓ ਯਾਰ ਥੋੜੇ ਥੋੜੇ ਬਾਬਿਓ।
ਸਾਰੇ ਪਾ ਦੋ, ਪਾ ਦੋ, ਆ ਦੋ, ਆ ਗਈ ਗਈਆਂ ਉਹ ਤਾਂ।
ਆਟੇ ਦੀਆਂ ਇੱਕ।
ਆ ਗਈਆਂ ਬਾਬੇ, ਗਊਆਂ ਆ ਗਈਆਂ। ਪਾ ਦੋ, ਪਾ ਦੋ, ਆਟਾ ਪਾ ਦੋ।
ਆ ਕੀ ਥੈਲਾ ਪਰ ਛੱਡ ਇਹਦੇ ਬਾਬੇ।
ਚਾਕੂ ਮਾਰ ਬਾਬੇ ਇਸੇ ਕੇ।
ਚਾਕੂ ਫੇਰੇ ਤੇ ਖੋਲਣ ਵਾਲਾ ਕੰਮ ਕਿੱਥੇ?
ਹੈਂ?
ਚਾਕੂ ਕਿੱਥੇ? ਚਾਕੂ ਦੇ।
ਆ ਗਏ ਬਾਬੇ, ਉਹ ਖਾਗੜ ਖੁੱਗੜ ਸਭ ਵਿੱਚੇ ਨੇ, ਚਾਹੇ ਗਊਆਂ ਵਿੱਚੇ ਨੇ। ਹੈਂ?
ਚਾਬੀ ਮੋਟਰਸਾਈਕਲ ਦੀ।
ਕਿੱਧਰ ਗਿਆ ਚਾਬੀ?
ਚਾਬੀ ਕਿੱਥੇ ਐ?
ਚਾਬੀ ਹੈ ਕਿੱਥੇ ਵੈਸੇ? ਫਿਰ ਕੱਢ ਲਾ।
ਪਿਆਰ ਨਾਲ, ਪਿਆਰ ਨਾਲ। ਕੋਈ ਨਹੀਂ, ਕੋਈ ਨਹੀਂ, ਹੋਣਾ ਕਰੋ। ਆਪੇ ਖਾ ਲੈਣਗੀਆਂ।
ਕੁਛ ਨਹੀਂ ਕਹਿੰਦੇ।
ਕੁਛ ਨਹੀਂ ਕਹਿੰਦੇ ਮੈਂ। ਥੱਲੇ ਰੱਖ, ਥੱਲੇ।
ਡਾਂਗ ਫੇਰ ਆਟਾ ਫਿਰ।
ਡਾਂਗ ਫਿਰ ਆਟਾ ਫਿਰ ਕਹਿੰਦਾ ਲੈ।
ਡਾਂਗ ਨਾਲ ਫੇਰ ਗੱਲ ਸਹੀ ਹੈ, ਡਾਂਗ ਕਿੱਥੇ ਗਈ?
ਬਸ ਐਂ ਕਰੋ, ਐਂ ਹੀ ਕਰਦੇ ਆ। ਪਿਆਰ ਨਾਲ, ਉੱਪਰ ਨਾ ਮਾਰ ਐਸੇ ਕਾਲੂ।
ਕੁਛ ਨਹੀਂ ਕਹਿੰਦੇ ਓਏ।
ਐਸੇ ਨਾ ਖੰਡਿਆ ਮਤ ਕਾਲੂ। प्यार से हरमेश।
ਹਰਮੇਸ਼ ਭਈਆ।
हरमेश भैया, प्यार से करो।
ਧੀਰੇ ਧੀਰੇ ਕਰੋ।
ਬਾਬੇ ਬਾਂਦਰ ਵੀ ਆ ਗਏ ਦੇਖੋ, ਕਹਿੰਦੇ ਗੁੜ ਖਾਣਗੇ ਬਾਬੇ ਵੀ। ਇਹਨਾਂ ਨੂੰ ਪਾਉਂਦੇ ਆ ਗੁੜ। ਚਲੋ ਬਾਬੇ, ਹੁਣ ਕਿੱਥੇ ਜਾ ਰਹੇ ਹੋ?
ਅੱਗੇ ਜਾਣ ਦੇ, ਅੱਗੇ ਜਾਣ ਦੇ।
ਚਲੋ ਬਾਬੇ, ਅੱਗੇ ਚਲੋ।
ਬਾਅਦ ਚ ਚੱਕ ਲਾਂਗੇ।
ਅੱਗੇ ਹੀ ਪਾ ਦੋ ਬਾਬੇ, ਖੁਰਲੀਆਂ ਭਰ ਦੋ ਸਾਰੀਆਂ ਬਾਬੇ।
ਕੀ ਆ? ਪੰਗੇ ਨਾਲ ਲੈ ਓਏ, ਉਹ ਪੰਗੇ ਨਾਲ ਲੈ।
ਬਾਬੇ ਸਿਰ ਤੇ ਕਹਿੰਦੇ ਬਾਂਦਰ ਆ ਗਏ ਨੇ। ਆ ਬਾਈ ਆਪਣੇ ਸੇਵਾ ਕਰਦੇ ਹੋਏ।
ਚੱਲ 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 ਚੱਲ, ਅੱਗੇ ਚੱਲ, ਅੱਗੇ ਚੱਲ।
ਓ ਬਾਬੇ।
ਵੀਰੇ, ਡਾਂਗ ਫੜੀ।
ਤੁਹਾਨੂੰ ਪਤਾ ਹੀ ਬੀੜ ਚ ਆਏ ਬਾਬੇ, ਸੇਵਾ ਕਰਨੀ ਮਹਾਂ ਕਲਿਆਣ ਬਾਬੇ। ਗੁੜ ਨਾਲ ਚਾਰੇ ਸੇਵਾ ਪਾਉਣਾ ਬਾਬੇ, ਲੱਖਾਂ ਚਾਰਾ ਚੱਲ ਰਿਹਾ ਬਾਬੇ। ਪੂਰੀ ਪਾ ਦੇ ਬਾਬੇ, ਅੱਗੇ ਕਿੱਥੇ ਜਾ ਰਹੇ ਬਾਬੇ?
ਪੂਰੀ ਪਾ ਦੇ, ਪੂਰੀ ਪਾ ਦੇ।
ਬਾਬੇ, ਪਰਲੀ ਖੁਰਲੀ ਚ ਲਾ ਲਓ। ਉਹ ਪਰਲੀ ਚ ਲਾ ਲਓ, ਪਰਲੀ ਚ।
ਉਹ ਇੱਥੇ ਹੀ ਪਾ ਦੇ।
ਇੱਧਰ ਕਹਿੰਦੇ ਬਾਬੇ ਰੇੜੀ ਬਣਾ ਲਈ ਬਾਬੇ।
ਚਲੋ।
ਮੁੱਦੀ ਨਾ ਮਾਰਿਓ, ਮੁੱਦੀ ਨਾ ਮਾਰਿਓ। ਹਾਂ, ਹੁਣ ਕਿੱਧਰ ਨੂੰ ਖਿੱਚਣਾ? ਇੱਕ ਉਧਰੋਂ ਖਿੱਚ ਰਿਹਾ, ਇੱਕ ਇੱਧਰੋਂ।
ਉਧਰ ਜਾਣ ਦੇ ਬਸ।
ਪੈਰ ਨਾਲ ਸਾਲੀ ਖਰਾਲ ਦੋ ਬਾਬਿਓ।
ਨਹੀਂ, ਹੱਥ ਨਾਲ ਕਰਾ ਦਾਂਗੇ, ਪੈਰ ਨਾ ਕਰੋ। ਮੈਂ ਪਰਾਂ ਨੂੰ ਜਾਣਾ ਤੂੰ ਉਧਰ ਨੂੰ ਪਾ।
ਵਾਹ, ਜਾਣ ਦੇ ਇੱਧਰ, ਹਟ ਜਾ ਦਾ ਮਨ ਤੁਹਾਨੂੰ।
ਹਾਂ, ਮਾੜਾ ਜਿਹਾ ਲਵੇ ਨਾ ਲੱਗਣ ਦੀ ਬਾਬੇ।
ਬਾਬੇ ਹਟ ਜਾ।
ਉਹ ਨਾ ਚੱਲ ਚਲੋ।
ਜੈ ਗਊ ਮਾਤਾ ਦੀ।
ਜੈ ਗਊ ਮਾਤਾ।
Pendu swami ਦੀ ਟੀਮ ਬਾਬੇ ਪਹੁੰਚੀ ਅੱਜ। ਜੈ ਕਿਸਾਨ ਸਮਾਣੇ ਵਾਲੇ ਵੀਰਾਂ ਵੱਲੋਂ ਚਾਰੇ ਦੀ ਸੇਵਾ ਪਹੁੰਚੀ ਸੀ। Pendu swami ਟੀਮ ਨੇ ਬਈ ਚਾਰਾ ਉਰੇ ਪਹੁੰਚਿਆ ਵੀ ਗਊ ਨੂੰ ਦਾਣਾ ਪਾਇਆ ਗਾ ਲਿਆ ਕੇ ਬਾਬੇ। ਜੋ ਵੀ ਸਾਨੂੰ ਸੇਵਾ ਲੱਗਦੀ ਅਸੀਂ ਜ਼ਰੂਰ ਪਾਉਂਦੇ ਹਾਂ ਵੀਰੇ। Pendu swami ਟੀਮ ਜ਼ਰੂਰ ਪਹੁੰਚਦੀ ਹੈ। ਜੇ ਕਿਸੇ ਨੇ ਵੀਰ ਭਾਈ ਨੇ ਸੇਵਾ ਕਰਨੀ ਆ, Pendu swami ਨਾਲ ਕੰਟੈਕਟ ਕਰੋ ਬਾਬਿਓ। ਚਾਰਾ, ਆਟਾ, ਗੁੜ ਬਾਬੇ ਜੋ ਵੀ ਸਾਨੂੰ ਲਿਆ ਕੇ ਦਓਗੇ, ਅਸੀਂ ਗਊ ਮਾਤਾ ਦੀ ਉਰੇ ਸੇਵਾ ਕਰ ਦੇਣੀ ਆ ਬਾਬੇ, ਗਊ ਮਾਤਾ ਨੂੰ ਪਾ ਦੇਣਾ ਬਾਬੇ ਲਿਆ ਕੇ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੋਊਗਾ। ਸੇਵਾ ਕਰੋ ਬਾਬੇ, ਗਊ ਦਾਨ ਮਹਾ ਕਲਿਆਣ। Pendu swami ਟੀਮ ਦਾ ਨੰਬਰ ਕੰਟੈਕਟ 8264372737 ਬਾਬੇ, ਕੰਟੈਕਟ ਜ਼ਰੂਰ ਕਰੋ। ਧੰਨਵਾਦ ਬਾਬੇ। ਉਹ ਚਾਰਾ ਚੂਰਾ ਪਾ ਕੇ ਵਾਪਸ ਆ ਗਿਆ ਬਾਬੇ ਆਪਣੇ ਪਿੰਡ ਨੂੰ। ਆਹ ਨਾਲ ਦੇਖੋ ਪੀਏ ਸਾਹਿਬ ਆਪਣਾ, ਇਹ ਕੱਲ ਕੈਰਾਟੀਨ ਕਰਾ ਕੇ ਆਇਆ ਸੀ ਬਾਬੇ, ਉਹ ਥੋੜਾ ਜਿਹਾ ਰਹਿੰਦੀ ਆ ਕੱਚ, ਫਿਰ ਵੀ ਬਾਹਲੇ ਪਤਾ ਨਹੀਂ ਕਹੇ ਜਾਂਦੇ ਇਹਦੇ। ਅੱਜ ਫੇਰ ਕਰਾ ਕੇ ਆਣੀ ਇਹਨੇ, ਸਮਾਣੇ ਲੈ ਕੇ ਜਾਣਾ ਬਾਬੇ ਨੂੰ। ਫੇਰ ਮਿਲਦੇ ਆ ਬਾਬੇ ਫਿਰ ਥੋੜੀ ਦੇਰ ਬਾਅਦ।
ਸਮਾਣੇ ਜਾ ਕੇ ਮਿਲਦੇ ਆ ਬਾਬੇ, ਸਮਾਣੇ ਜਾ।
ਓ ਬਾਬੇ, ਉਹ ਫਾਰਮ ਤੇ ਆਏ ਸੀ ਬਾਬੇ ਗੇੜਾ ਮਾਰਨ। ਤੈਨੂੰ ਪਤਾ ਹੀ ਹੈ, ਇੱਕ ਅੱਧਾ ਗੇੜਾ ਵਾ ਆਪਣਾ ਫਾਰਮ ਤੇ ਲੱਗੇ ਜਾਂਦਾ ਬਾਬੇ। ਉਹ ਸਮਾਣੇ ਚੱਲ ਕੇ ਨੇ ਬਾਬੇ, ਉਹ ਤੁਹਾਨੂੰ ਪਤਾ ਆਪਣਾ ਮਲਿੰਗੇ ਨੂੰ ਸਵੇਰੇ ਵੀ ਦੱਸਿਆ ਸੀਗਾ, ਕੱਲ ਕੈਰਾਟੀਨ ਕਰਾ ਕੇ ਆਇਆ ਆਪਣਾ ਚੇਲਾ। ਅੱਜ ਥੋੜੇ ਜਿਹਾ ਹੋਰ ਕਰਾਉਣਾ ਕੁਛ, ਕੋਈ ਇੱਕ ਦੋ ਕਰੀਮਾਂ ਜਿਹੀਆਂ ਹੋਰ ਲੱਗਣਗੀਆਂ। ਉਹਨੂੰ ਐਨ ਬਣਾ ਦੇਣਾ, ਪੂਰਾ ਚਿਕਣਾ ਬਣਾ ਦੇਣਾ ਮੁੰਡੇ ਨੂੰ। ਅੱਜ ਆਪਾਂ ਨੇ ਦੇਖਿਆ, ਤੁਹਾਨੂੰ ਦਿਖਾਉਂਦੇ ਆ। ਸਮਾਣੇ ਚੱਲਦੇ ਆ ਆਪਾਂ ਬਾਈ। ਆ ਨਾਲੇ ਨੇ ਆਪਣੇ ਵਿੱਕੀ ਯਾਰ, ਉਹ ਅਰਸ਼ ਵੀ ਜਾਊਗਾ, ਕਹਿੰਦੇ ਬਾਲ ਬੂਲ ਉਹ ਵੀ ਉਹਨਾਂ ਸੈਟਿੰਗ ਕਰਾ ਕੇ ਆਉਣੀ ਆਪੇ। ਵਿਆਹ ਕਰਕੇ ਤੁਹਾਨੂੰ ਪਤਾ ਰੈਡੀ ਟੀਮਾਂ ਤਿਆਰ ਹੋ ਰਹੀਆਂ ਨੇ, ਭੰਗੜੇ ਭੁੰਗੜੇ ਪਾਣਗੇ, ਫੁੱਲ ਧਮਾਕੇਦਾਰ ਬਲੌਗ ਪੈਣਗੇ ਬਾਬੇ ਉਦੋਂ। ਨਜ਼ਾਰੇ ਲਿਓ ਬਾਬਿਓ, ਮਿਲਦੇ ਆ ਬਾਬੇ ਬ੍ਰੇਕ। ਬਾਬਿਓ ਵਿੱਕੀ ਬਾਈ ਦੇਖੋ ਕਿਵੇਂ ਸਲਿੱਪਾਂ ਖੜਾਉਂਦਾ ਆ ਰਿਹਾ ਬਾਬਿਓ। ਇਹ ਬਾਈ ਤਿਆਰ ਤੁਰ ਹੋ ਕੇ ਆ ਗਿਆ, ਕਹਿੰਦੇ ਕਟਿੰਗ ਕੁਟਿੰਗ ਕਰਾ ਕੇ ਆਣੇ ਬੰਦੇ ਨੇ ਅੱਜ। ਇੱਧਰ ਮਲਿੰਗਾ ਜੀ ਦੇਖੋ ਆ, ਇਹ ਕਰਾ ਕੇ ਲਿਆ ਬਾਈ ਕੱਲ ਮੁੰਡੇ ਦੇਖੋ ਕੈਰਾਟੀਨ ਕਰਾਈ ਸੀ, ਇਹਦੇ ਇੱਕ ਦੋ ਕਰੀਮ ਹੋਰ ਲੱਗਣਗੇ ਅੱਜ। ਮੂੰਹ ਤੇ ਬਾਈ ਕੀ ਕੁਛ ਕਰਾਇਆ ਸੁਨੇ?
ਨਾ ਬਾਬੇ, ਮੂੰਹ ਤੇ ਨਹੀਂ ਕਰਾਇਆ।
ਬਹੁਤ ਰੰਗ ਨਿਖਰ ਗਿਆ ਬਾਬੇ, ਦੱਸੋ ਕੋਈ।
ਅੱਜ ਕਰਾਵਾਂ ਕੋਈ ਵਧੀਆ।
ਨਾ ਕੱਲ ਵੀ ਕਰਾਇਆ ਸੀ ਬਾਬੇ, ਕਿਹੜੀ ਕਰੀਮ ਲਾਈ ਬਾਬੇ ਦੱਸੋ?
ਨਾ ਨਾ ਬਾਬੇ, ਕੱਲ ਤਾਂ ਆਪਣੇ ਕੱਲੀ ਬਾਬੇ D10 ਕਰਾਈ ਸੀ।
ਅੱਜ ਕੀ ਕਰਾਉਂਗੇ?
ਅੱਜ ਦੇਖਦੇ ਉੱਥੇ ਜਾ ਕੇ ਦੁਕਾਨ ਜੱਸੇ ਬਾਈ ਕੀ ਕਹਿੰਦਾ।
ਆ ਚਿਕਣਾ ਬਣ ਰਿਹਾ ਪੂਰਾ ਚਿਕਣਾ ਬਾਬੇ, ਹੋਰ ਵੀ ਚਿਕਣਾ ਬਣ ਜੂਗਾ ਬਾਬੇ। ਓ ਹੋਰ ਬਾਬੇ ਓ ਸਮਾਣੇ ਆਏ ਸੀ, ਤੁਹਾਨੂੰ ਪਤਾ ਬਾਬੇ ਉਹ ਜੂਸ ਪੀਣ ਲੱਗੇ ਗਏ।
ਮਲਿੰਗਾ ਜੀ ਕੈਰਾਟਿਨ ਕਰਾਣੀ ਸੀ, ਪਰ ਥੋੜਾ ਜਿਹਾ ਐਕਚੁਅਲੀ ਪ੍ਰੋਬਲਮ ਹੋ ਗਈ, ਤੁਹਾਨੂੰ ਪਤਾ ਹੀ ਆ। ਸਾਹਮਣੇ ਦੇਖੋ, ਤੁਹਾਨੂੰ ਦੇਖ ਲਓ ਕੌਣ ਮੁੰਡਾ ਉਹ। ਥੋੜਾ ਐਕਚੁਅਲੀ ਗੋਲ ਕੰਮ ਹੋ ਗਿਆ। ਐਕਚੁਅਲੀ ਆਪਾਂ ਜੂਸ ਪੀਣ ਲੱਗੇ ਹੁਣ, ਫਿਰ ਚੱਲਦੇ ਹਾਂ ਘਰ ਬਾਬਿਓ, ਘਰ ਜਾ ਕੇ ਮਿਲਦੇ ਹਾਂ ਬਾਬਿਓ। ਉਹ ਬਾਬਿਓ, ਆ ਦੇਖੋ ਜੀ ਬਾਬੇ, ਇੱਲਤੀ ਜਵਾਕ ਆ ਬਾਬੇ, ਆਹ ਬਜ਼ੁਰਗ ਦਾ ਬਹੁਤ ਇੱਲਤੀ ਜਵਾਕ ਆ ਬਾਬੇ। DAV school ਚ ਪੜਦਾ ਹੂੰ, ਦੇਖੋ ਲੈ ਕੌਣ ਕਹਿ ਦੂ ਇਹਨੂੰ DAV school ਚ ਪੜਨਾ ਇਹਨੂੰ।
ਉਹ ਕੀ ਕਰਦਾ ਵੀਰੇ?
ਇੱਧਰ ਕਰ ਮੂੰਹ, ਕੀ ਨਾਮ ਆ ਤੇਰਾ? ਐ ਭੱਜੇਗਾ ਫਿਰ ਬਾਂਦਰ ਆ ਜਾਣਗੇ ਪਿੱਛੇ। ਇਹ ਨੇ ਬਈ ਇੱਲਤੀ DAV ਡੰਗਰ ਅੰਦਰ ਵਾੜੋ। ਵਾਹ ਜੀ ਆ ਕਿੱਥੋਂ ਆਇਆ ਤੂੰ?
ਕੈਂਚੀ ਨਾਲ।
ਆ ਦੇਖੋ ਕੈਂਚੀ ਮਾਰ ਰਹੀ ਇਹ, ਮਰਡਰ ਕਰ ਰਹੀ ਬੰਦੇ ਦਾ, ਮਰਡਰ ਕਰ ਰਹੀ, ਮਰਡਰ ਇਹ।
ਮਰਡਰ ਕਰ ਦੂੰਗਾ ਜੇ ਫਾਦਾ।
ਆ ਕੀ ਨਾਮ, ਕਿਹੜੀ ਮੈਡਮ ਪੜਾਉਂਦੀ ਤੈਨੂੰ? ਕਿਹੜੀ ਮੈਡਮ ਪੜਾਉਂਦੀ ਤੈਨੂੰ? ਕਿਹੜੀ ਮੈਡਮ ਪੜਾਉਂਦੀ ਦੱਸ, ਉਹਨੂੰ ਪਾਉਂਗਾ।
ਕਿਉਂ ਦੱਸਾਂ?
ਹੈਂ, ਕਿੱਥੇ ਦੀ ਆ?
ਕਿਉਂ ਦੱਸਾਂ?
ਮਾਸਟਰ ਪੜਾਉਂਦਾ ਕਿ ਮੈਡਮ ਪੜਾਉਂਦੀ ਆ? ਦੱਸ।
ਕਿਉਂ ਦੱਸਾਂ?
ਕੋਈ ਨਹੀਂ, ਫਿਰ ਪਛਾੜੂੰਗਾ ਵੀਡੀਓ ਤੇਰੀ ਮੈਂ। ਦੱਸ, ਦੱਸਦਾ ਨਹੀਂ
ਦੱਸਦਾ ਨਹੀਂ, ਮੈਂ ਨਹੀਂ ਦੱਸਦਾ।
ਬੰਦੇ ਨੂੰ, ਦੱਸ ਦੇ।
ਹਾਂ।
ਬਹਿ ਜਾ, ਕੋਈ ਨਹੀਂ। ਹੁਣ ਤਾਂ ਸਾਰੀ ਵੀਡੀਓ ਚੱਲ ਗਈ ਤੇਰੀ। ਇੱਲਤੀ ਜਵਾਕ ਆ ਵੀ ਇੱਲਤੀ।
ਮਾਸਟਰ ਆ।
ਮਾਸਟਰ ਆ? ਕਿਹੜਾ ਮਾਸਟਰ ਆ?
ਕਿਉਂ ਦੱਸਾਂ?
ਹੋਰ ਤਾਂ ਜੀ ਠੀਕ ਹੋ? ਹੋਰ ਕੀ ਲੈਣ ਆਏ ਹੋ ਅੱਜ?
ਆ ਸਿੰਖਾਂ ਡੱਬੀਆਂ ਲੈਣਾ ਹੈ ਪੁੱਤ।
ਸਿੰਖਾਂ ਦੀ ਡੱਬੀਆਂ ਲੈ ਲਓ ਜੀ, ਹੋਰ ਲੈ ਲਓ, ਕੁਲਫੀ ਕਲਫੀ ਲੈ ਲਓ, ਠੰਡਾ।
ਹਾਂ ਹਾਂ, ਠੰਡ ਚ ਮਾਰੇਗਾ ਮੇਰਾ ਪੁੱਤ।
ਫੇਰ ਕੀ ਹੁੰਦਾ, ਖਾ ਲਿਆ ਕਰ ਮੂੰਗਫਲੀ ਮਾਫਲੀ ਖਾ ਲਿਆ ਕਰ ਚਾਰੇ। ਠੰਡ ਬਹੁਤ ਆ, ਠੰਡ ਬਹੁਤ ਆ, ਉਈਂ ਨਾ ਕੁੜਕ ਜੀ ਕਿਤੇ।
ਚੁਹਾਰੇ ਦਾ ਹੈਂ ਨਾ।
ਪਾਥਰ ਦਵਾਈ ਲੈ ਲੈਣਾ ਤੂੰ ਠੰਡ ਵਾਲੀ, ਠੰਡ ਵਾਲੀ ਦਵਾਈ ਲੈ ਲੈਣਾ।
ਹੈਂ? ਹਾਂ ਹਾਂ।
ਬਸ ਠੀਕ ਹੈ, ਵਧੀਆ ਫਿਰ ਤਾਂ ਚੈੱਕ ਲੈ ਲਿਆ ਕਰ ਥੋੜੀ ਤਾਂ। ਆ ਦੇਖੋ ਜੀ ਅੱਬੇ ਕੀ ਕਹਿ ਰਹੇ ਡੀ ਤੇ
ਦੇਵੀ ਡੰਗਰ।
DAV ਡੰਗਰ ਕਹਿ ਰਹੇ ਆ। ਦੇਖੋ ਇਹ ਕੁਝ ਪੜਾਉਂਦੇ ਨੇ ਮਾਸਟਰ ਜਵਾਕਾਂ ਨੂੰ, ਇਹ ਕਰਾ DAV school ਚ ਪੜਦਾ ਜੀ ਇਹ, ਇੱਲਤੀ ਜਵਾਕ ਆ ਇਹ DAV
ਡੰਗਰ ਆ।
ਡੰਗਰ ਕਹਿ ਰਹੇ। ਦੇਖੋ ਆਪਦੇ ਸਕੂਲ ਨੂੰ ਹੀ ਡੰਗਰ ਕਹਿ ਰਿਹਾ ਬਾਬੇ ਇਹ। ਬਾਬੇ ਕੀ ਕਰਨਾ ਇਹ ਦੇਖ ਲਓ ਅੱਗੇ ਜਾ ਕੇ ਬਾਬੇ ਇਹ ਬੱਚੇ ਹੁਣੇ ਦੇਖੋ ਕੀ ਲੈ, ਭੁੱਖ ਲੱਗ ਰਹੀ ਹੋਵੇ ਦੁਕਾਨ 'ਚ ਬੈਠਾ ਹੀ ਕੋਟ ਕਰ ਰਿਹਾ ਬਾਬੇ, ਫਿਰ ਵੀ ਦੇਖ ਲਓ ਕੀ ਕਰੂਗਾ ਇਹ ਇੱਲਤੀ ਜਵਾਕ।
ਬਲੌਗ ਇੱਥੇ ਹੀ ਸਮਾਪਤ ਕਰਦੇ ਆਂ। ਦੁਕਾਨ 'ਚ ਬੈਠੇ ਸੀ ਬਾਈ ਆਸ਼ੂ ਦੀ, ਗੱਲਾਂ ਬਾਤਾਂ ਮਾਰ ਰਹੇ ਆਂ। ਇੱਥੇ ਹੀ ਕਰਦੇ ਆਂ ਬਲੌਗ ਸਮਾਪਤ ਅੱਜ ਦਾ। Good night, good night friends.
ਹੋ ਬਾਬੇ।
ਹੋਰ ਬਾਬਿਓ, ਲਾਈਕ ਸ਼ੇਅਰ ਦੱਬ ਕੇ ਬਾਬੇ।